ਨਮਸਕਾਰ, ਸਤਿ ਸ਼੍ਰੀ ਅਕਾਲ। Welcome to Samana Today News. ਕੱਚੇ ਮਕਾਨ ਨੂੰ ਪੱਕਾ ਕਰਨ ਲਈ ਕੈਬਨਿਟ ਮੰਤਰੀ ਵੱਲੋਂ 237 ਪਰਿਵਾਰਾਂ ਨੂੰ ਪਹਿਲੀ ਕਿਸ਼ਤ ਦੀ ਕੀਤੀ ਸ਼ੁਰੂਆਤ। ਅੱਜ ਸਮਾਣਾ ਵਿਖੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵੱਖ-ਵੱਖ ਪਿੰਡਾਂ ਤੋਂ ਆਏ ਕੱਚੇ ਮਕਾਨਾਂ ਨੂੰ ਪੱਕਾ ਕਰਨ ਲਈ 30,000 ਰੁਪਏ ਦੀ ਕਿਸ਼ਤ ਦੇ ਚੈੱਕ ਵੰਡੇ ਗਏ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਕੋਈ ਵੀ ਪਿੰਡ ਵਿੱਚ ਤੁਹਾਨੂੰ ਕਹੇ ਕਿ ਮੈਂ ਤੁਹਾਨੂੰ ਇਹ ਮਕਾਨ ਲਈ ਪੈਸੇ ਦਵਾਏ ਹਨ ਜਾਂ ਪੈਸੇ ਦੀ ਡਿਮਾਂਡ ਕਰਦਾ ਹੋਏ, ਤਾਂ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਮੇਰੇ ਦਫ਼ਤਰ ਵਿੱਚ ਇਸ ਦੀ ਸੂਚਨਾ ਦਿੱਤੀ ਜਾਵੇ। ਪਿੰਡ ਵਿੱਚ ਕਈ ਪਰਿਵਾਰ ਦੇ ਮਕਾਨ ਕੱਚੇ ਹਨ, ਉਹਨਾਂ ਨੂੰ ਪੱਕਾ ਕਰਨ ਲਈ ਸਰਕਾਰ ਪੈਸੇ ਦਿੰਦੀ ਹੈ। ਜਦੋਂ ਤੁਸੀਂ ਪਹਿਲੀ ਕਿਸ਼ਤ ਦੀ ਰਕਮ ਲਗਾ ਦਿੱਤੀ, ਮਕਾਨ ਬਣਾਉਣ ਲਈ ਦੂਸਰੀ ਕਿਸ਼ਤ ਦਿੱਤੀ ਜਾਵੇਗੀ। ਤਿੰਨ ਕਿਸ਼ਤਾਂ ਵਿੱਚ ਤੁਹਾਨੂੰ ਮਕਾਨ ਬਣਾਉਣ ਲਈ ਗ੍ਰਾਂਟ ਦਿੱਤੀ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਵਿੱਚ 237 ਦੇ ਕਰੀਬ ਜਿਹੜੇ ਪਰਿਵਾਰ ਨੇ, 36 37 ਪਰਿਵਾਰ ਨੇ, ਉਹਨਾਂ ਨੂੰ ਜਿਹੜਾ ਹੈਗਾ ਇਹ ਕੱਚੇ ਮਕਾਨਾਂ ਦੇ ਜਿਹੜੇ ਪੈਸੇ ਜਿਹੜੇ ਪਵਾਏ ਗਏ ਨੇ ਔਰ ਪਹਿਲੀ ਕਿਸ਼ਤ ਪਾ ਦਿੱਤੀ ਗਿਆ ਔਰ ਪਹਿਲੀ ਕਿਸ਼ਤ ਜਦੋਂ ਲੱਗ ਗਈ, ਨਾਲ ਦੀ ਨਾਲ ਅਗਲੀ ਕਿਸ਼ਤ ਜਿਹੜੀ 75,000 ਦੀ ਉਹ ਪਊਗੀ। ਔਰ ਸਾਰਿਆਂ ਨੂੰ ਬੇਨਤੀ ਵੀ ਕੀਤੀ ਗਈ ਹੈ ਕਿ ਕਿਸੇ ਨੇ ਕੋਈ ਪੈਸਾ, ਕਿਸੇ ਨੂੰ ਕੋਈ ਇਹ ਕੋਈ ਹੱਥ ਤੇ ਹੱਥ ਮਾਰੇ ਕਿ ਅਸੀਂ ਪੈਸੇ ਪਵਾਏ ਨੇ, ਸਾਨੂੰ ਪੈਸੇ ਦਿਓ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ। ਇਹ ਤੁਹਾਡੇ ਪੈਸੇ ਨੇ, ਤੁਸੀਂ ਇੱਕ ਇੱਕ ਰੁਪਈਆ ਇਮਾਨਦਾਰੀ ਨਾਲ ਖਰਚਣਾ ਹੈ ਔਰ ਆਪਣੇ ਜਿਹੜੇ ਤੁਹਾਡਾ ਕੱਚਾ ਮਕਾਨ ਤੋਂ ਪੱਕਾ ਮਕਾਨ ਬਣਾਉਣ ਦਾ ਜਿਹੜਾ ਸੁਪਨਾ, ਉਹ ਤੁਹਾਡਾ ਪੂਰਾ ਹੋਣ ਜਾ ਰਿਹਾ ਹੈ।
ਕਿੰਨੇ ਬਲਾਕ 'ਚ ਕਿੰਨੇ ਕੁ ਜੇ ਦਿੱਤੇ?
237 ਪਰਿਵਾਰਾਂ ਨੂੰ ਜੇ ਜਿਹੜਾ ਇਹ ਰਾਸ਼ੀ ਆ ਜਿਹੜੀ ਮਿਲੀ। ਓਕੇ।